ਪਿਛਲੇ ਕਾਫੀ ਸਮੇਂ ਤੋਂ Canada ਦੇ ਮੀਡੀਆ ਤੇ Canada ਦੀ ਸਰਕਾਰ ਵੱਲੋਂ ਭਾਰਤ ਤੇ ਗੰਭੀਰ ਇਲਜ਼ਾਮ ਲਾਏ ਜਾਂਦੇ ਨੇ ਤੇ ਇਸੇ ਨੂੰ ਲੈ ਕੇ ਹੁਣ ਫਿਰ Canada ਦੇ ਮੀਡੀਆ ਵੱਲੋਂ ਭਾਰਤ ਤੇ ਕੁਝ ਗੰਭੀਰ ਇਲਜ਼ਾਮ ਲਗਾਏ ਗਏ ਨੇ Lawrence Bishnoi ਗੈਂਗ ਨੂੰ ਲੈ ਕੇ। ਇਸ ਮੁੱਦੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ Khushal Lali ਜੀ। ਸਰ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਗੁਰਜੀਤ।
ਮਾਘੀ ਦੀਆਂ ਮੁਬਾਰਕਾਂ ਪਹਿਲਾਂ ਤਾਂ ਸਰ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਸਰ, Canada ਦੇ ਮੀਡੀਆ ਵੱਲੋਂ ਕੁਝ ਰਿਪੋਰਟਾਂ ਇਹੋ ਜਿਹੀਆਂ ਆ ਰਹੀਆਂ ਨੇ ਕਿ ਭਾਰਤ ਸਰਕਾਰ ਤੇ ਉਹਨਾਂ ਵੱਲੋਂ ਮੀਡੀਆ ਵੱਲੋਂ ਗੰਭੀਰ ਇਲਜ਼ਾਮ ਲਗਾਏ ਗਏ ਨੇ। ਪਹਿਲਾਂ ਤਾਂ ਇਹ ਇਲਜ਼ਾਮ ਕੀ ਨੇ ਇਹ ਦੱਸ ਦਿਓ ਤੇ ਫਿਰ ਇਸ ਬਾਰੇ ਸਾਰਾ ਮਾਮਲਾ ਜਿਹੜਾ ਚੰਗੀ ਤਰ੍ਹਾਂ ਸਮਝਾਓ।
ਦਰਅਸਲ ਗੁਰਜੀਤ, Canada ਦਾ ਇੱਕ ਅਖਬਾਰ ਹੈ ਗਲੋਬਲ ਨਿਊਜ਼।
ਜੀ।
ਗਲੋਬਲ ਨਿਊਜ਼ ਦੇ ਵਿੱਚ ਲਗਾਤਾਰ ਆਪਾਂ ਪਿਛਲੇ ਕਾਫੀ ਸਮੇਂ ਤੋਂ ਦੇਖ ਰਹੇ ਹਾਂ, ਜਦੋਂ ਤੋਂ ਖਾਸ ਕਰਕੇ ਜਦੋਂ ਤੋਂ ਹਰਦੀਪ ਸਿੰਘ ਨਿੱਝਰ ਦਾ ਕਤਲ ਹੋਇਆ ਸੀਗਾ, ਉਸ ਤੋਂ ਬਾਅਦ ਲਗਾਤਾਰ ਇਹ ਇਸ ਤਰ੍ਹਾਂ ਇਸ ਕਿਸਮ ਦੇ ਇਲਜ਼ਾਮ ਲੱਗਦੇ ਰਹੇ ਹੈ ਤੇ ਹੁਣ ਇਹ ਗਲੋਬਲ ਨਿਊਜ਼ ਨੇ ਇੱਕ ਹੋਰ ਰਿਪੋਰਟ ਪ੍ਰਕਾਸ਼ਿਤ ਕੀਤੀ ਹੈ। ਇਸ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ Canada ਦੇ ਵਿੱਚ ਜਬਰੀ ਵਸੂਲੀ, ਕੰਟਰੈਕਟ ਕਿਲਿੰਗ ਦੇ ਜਿਹੜੇ ਦੋਸ਼ਾਂ ਦਾ ਸਾਹਮਣਾ ਕਰ ਰਹੇ ਭਾਰਤੀ ਇੱਕ ਗੈਂਗ ਹੈ, ਉਸ ਦੇ ਵਿੱਚ ਉਸ ਗੈਂਗ ਦਾ ਨਾਂ Lawrence Bishnoi ਗੈਂਗ ਦੱਸਿਆ ਗਿਆ ਹੈ ਔਰ ਉਹ ਇਹ ਇਲਜ਼ਾਮ ਇਹ ਲਾਏ ਜਾ ਰਹੇ ਹੈ ਕਿ ਇਹ ਭਾਰਤ ਸਰਕਾਰ ਦੀ ਤਰਜ਼ ਤੇ ਕੰਮ ਕਰਦਾ ਹੈ, ਕਿ ਭਾਰਤ ਸਰਕਾਰ ਦੇ ਏਜੰਟਸ ਵਜੋਂ ਕੰਮ ਕਰਦਾ ਹੈ। ਸੋ ਦਾਅਵਾ ਅਖਬਾਰ ਨੇ ਇਹ ਕੀਤਾ ਕਿ ਉਸ ਨੂੰ ਜਿਹੜੀ ਉੱਥੋਂ ਦੀ ਪੁਲਿਸ ਹੈ RCMP, ਉਹਦਾ ਇੱਕ ਦਸਤਾਵੇਜ਼ ਮਿਲਿਆ ਹੈ, ਉਹਦੀ ਇੱਕ ਰਿਪੋਰਟ ਮਿਲੀ ਹੈ, ਉਸ ਦੇ ਆਧਾਰ ਤੇ ਇਸ ਅਖਬਾਰ ਨੇ ਖਬਰ ਲਾਈ ਹੈ। ਤੇ ਇਹ ਕਿਹਾ ਗਿਆ ਹੈ ਕਿ Lawrence Bishnoi ਗੈਂਗ ਬਾਰੇ RCMP ਦੀ ਨੈਸ਼ਨਲ ਸਿਕਿਉਰਿਟੀ ਡਿਵੀਜ਼ਨ ਦੀ ਰਿਪੋਰਟ ਵਿੱਚ, ਜਿਹੜੀ ਕੇਵਲ 3 ਸਫ਼ਿਆਂ ਦੀ ਹੈ, ਉਹਦੇ ਵਿੱਚ ਅੱਧੀ ਦਰਜਨ ਬਾਰ-ਬਾਰ ਅੱਧੀ ਦਰਜਨ ਦੇ ਕਰੀਬ ਇਸ ਜਿਹੜਾ Lawrence Bishnoi ਗੈਂਗ ਦਾ ਜ਼ਿਕਰ ਕੀਤਾ ਗਿਆ ਔਰ ਉਸ ਦੇ ਭਾਰਤ ਸਰਕਾਰ ਦੇ ਨਾਲ ਸੰਬੰਧ ਹੋਣ ਦਾ ਜ਼ਿਕਰ ਕੀਤਾ ਗਿਆ। ਇਹ ਜਿਹੜਾ ਦਸਤਾਵੇਜ਼ ਹੈ ਜਿਸ ਦੇ ਆਧਾਰ ਤੇ ਇਹ ਖਬਰ ਛਾਪੀ ਗਈ ਹੈ, ਇਹ ਪਿਛਲੇ ਸਾਲ ਦਾ ਦੱਸਿਆ ਜਾ ਰਿਹਾ। ਇਸ ਦੇ ਵਿੱਚ ਇੱਕ ਜਿਹੜਾ ਬਿਸ਼ਨੋਈ ਗੈਂਗ ਬਾਰੇ ਗੁਪਤ ਮੁਲਾਂਕਣ ਕੀਤਾ ਗਿਆ ਸੀਗਾ ਤੇ ਇਹਦੀ ਹੁਣ ਜਿਹੜੀ ਇਸ ਰਿਪੋਰਟ ਦੀ ਕਾਪੀ ਹੈ ਉਹ ਗਲੋਬਲ ਨਿਊਜ਼ ਅਖਬਾਰ ਦਾਅਵਾ ਕਰ ਰਿਹਾ ਕਿ ਉਹਨਾਂ ਕੋਲ ਇਹਦੀ ਕਾਪੀ ਮੌਜੂਦ ਹੈ। ਤੇ ਇਸ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ, ਗਲੋਬਲ ਨਿਊਜ਼ ਦੀ ਮੀਡੀਆ ਰਿਪੋਰਟ ਦਾਅਵਾ ਕਰਦੀ ਹੈ ਕਿ ਬਿਸ਼ਨੋਈ ਗੈਂਗ ਜਿਹੜਾ ਹੈ ਇੱਕ ਹਿੰਸਕ ਅਪਰਾਧਿਕ ਸੰਸਥਾ ਹੈ ਜਿਹਦੀ Canada ਦੇ ਸਣੇ ਕਈ ਦੇਸ਼ਾਂ ਦੇ ਵਿੱਚ ਸਰਗਰਮ ਅਤੇ ਲਗਾਤਾਰ ਉਹਨਾਂ ਦੀ ਮੌਜੂਦਗੀ ਜਿਹੜੀ ਵੱਧ ਰਹੀ ਹੈ ਔਰ RCMP ਦੇ ਮੁਤਾਬਕ ਇਹ ਸਿਆਸੀ ਔਰ ਧਾਰਮਿਕ ਮਕਸਦਾਂ ਦੇ ਲਈ ਲਾਲਚ ਔਰ ਕ੍ਰਾਈਮ ਦੀ ਜਿਹੜੀ ਇਹਦਾ ਕਾਰਨ ਹੈ ਤੇ ਇਹ ਜਬਰੀ ਵਸੂਲੀ ਕਰਦਾ ਹੈ, ਨਸ਼ਾ ਤਸਕਰੀ ਕਰਦਾ ਹੈ, ਮਨੀ ਲਾਂਡਰਿੰਗ ਔਰ ਕੰਟਰੈਕਟ ਕਿਲਿੰਗ ਵਰਗੇ ਅਪਰਾਧ ਇਹ ਗੈਂਗ ਕਰਦੀ ਹੈ। ਤੇ ਇਸ ਤੋਂ ਅੱਗੇ ਵੀ ਇਹ ਕਹਿ ਰਹੇ ਆ ਕਿ ਬਿਸ਼ਨੋਈ ਜਿਹੜਾ ਹੈ ਉਹ ਅਜਿਹਾ ਅਪਰਾਧੀ ਗਰੁੱਪ ਹੈ ਜਿਹੜਾ ਕਿ ਆਪਣੇ ਅਪਰਾਧਿਕ ਕਾਰੋਬਾਰ ਨੂੰ ਅੱਗੇ ਵਧਾਉਣ ਦੇ ਲਈ ਲਗਾਤਾਰ ਹਿੰਸਾ ਦੀ ਵਰਤੋਂ ਕਰ ਰਿਹਾ ਹੈ ਔਰ ਭਾਰਤ ਸਰਕਾਰ ਦੀ ਤਰਫੋਂ ਇਹ ਕਾਰਵਾਈਆਂ ਕਰਦਾ ਹੈ ਔਰ ਪ੍ਰੋਟੈਕਟਡ ਏ ਦਰਜੇ ਦੀ ਵਾਲੀ ਬਰੀਫਿੰਗ ਜਿਹੜੀ ਹੈ ਇਹ ਹੋਣ ਦਾ ਦਾਅਵਾ ਕੀਤਾ ਗਿਆ। ਪ੍ਰੋਟੈਕਟਡ ਏ ਦਰਜੇ ਮਤਲਬ ਬਹੁਤ ਜਿਹੜੀ ਹਾਈਲੀ ਕੌਨਫੀਡੈਂਸ਼ੀਅਲ ਸਰਕਾਰ ਦੀ ਜਾਣਕਾਰੀ ਹੈ, ਉਸ ਤਰ੍ਹਾਂ ਦੀ ਰਿਪੋਰਟ ਦੇ ਵਿੱਚ ਇਹ ਦਾਅਵਾ ਕੀਤਾ ਗਿਆ ਹੈ।
ਜੀ।
ਇਸ ਤਰ੍ਹਾਂ ਦਾ ਦਾਅਵਾ ਨਾ ਐਕਚੁਅਲੀ 17 ਜੂਨ 2025 ਨੂੰ BC ਦੇ ਪ੍ਰੀਮੀਅਰ ਡੇਵਿਡ ਐਬੀ ਨੇ ਵੀ ਜਿਹੜਾ ਕੀਤਾ ਸੀਗਾ। ਇਹ ਉਹਨਾਂ ਨੇ ਜਿਹੜੀ ਮੰਗ ਕੀਤੀ ਸੀਗੀ ਫੈਡਰਲ ਗਵਰਨਮੈਂਟ ਤੋਂ ਕਿ ਜਿਹੜਾ ਲਾਰੈਂਸ ਬਿਸ਼ਨੋਈ ਗੈਂਗ ਹੈ ਉਸ ਨੂੰ ਅੱਤਵਾਦੀ ਸੰਗਠਨ ਐਲਾਨਿਆ ਜਾਵੇ, ਤੇ ਉਸ ਬਿਆਨ ਦਾ ਵੀ ਇਸ ਰਿਪੋਰਟ ਦੇ ਵਿੱਚ ਜ਼ਿਕਰ ਕੀਤਾ ਗਿਆ ਸੋ ਇਹ ਇੱਕ ਜਿਹੜੀ ਉੱਥੋਂ ਦੀ RCMP police ਹੈ ਉਹਦਾ ਅਧਿਕਾਰਤ ਦਸਤਾਵੇਜ਼ ਹੈ ਤੇ ਉਸ ਦੇ ਬੇਸ ਤੇ ਹੀ ਇਹ ਜਿਹੜੀ ਰਿਪੋਰਟ ਹੈ ਉਹ ਤਿਆਰ ਅਖਬਾਰ ਨੇ ਕੀਤੀ ਹੈ ਔਰ ਉਸ ਦੇ ਆਧਾਰ ਤੇ ਹੀ ਇਹ ਗੱਲ ਕੀਤੀ ਗਈ ਹੈ ਔਰ ਬਾਰ-ਬਾਰ ਉਸ ਦੇ ਵਿੱਚ ਜ਼ਿਕਰ ਆਉਂਦਾ ਹੈ ਕਿ ਇਹ ਜਿਹੜਾ ਲਾਰੈਂਸ ਬਿਸ਼ਨੋਈ ਗੈਂਗ ਹੈ ਉਹ ਭਾਰਤ ਸਰਕਾਰ ਦੇ ਬਿਹਾਫ ਤੇ ਕੰਮ ਕਰਦਾ ਹੈ, ਭਾਰਤ ਸਰਕਾਰ ਦੀ ਤਰਫ ਤੇ ਕੰਮ ਕਰਦਾ ਹੈ ਤੇ ਭਾਰਤ ਸਰਕਾਰ ਦੇ ਉੱਤੇ ਇਹ ਬਹੁਤ ਹੀ ਗੰਭੀਰ ਇਲਜ਼ਾਮ ਜਿਹੜੇ ਹੈ ਉਹ ਲਾਏ ਹੈ।
ਜੀ।
ਜਦ ਕਿ ਅਸੀਂ ਦੇਖਦੇ ਹਾਂ ਕਿ ਲਾਰੈਂਸ ਬਿਸ਼ਨੋਈ ਗੈਂਗ ਤਾਂ ਭਾਰਤ ਦੇ ਵਿੱਚ ਵੀ ਬਹੁਤ ਸਾਰੀਆਂ ਗਤੀਵਿਧੀਆਂ ਕਰਦਾ ਹੈ, ਮਤਲਬ ਬਹੁਤ ਸਾਰੇ ਮਰਡਰ ਕਰ ਰਿਹਾ, ਬਹੁਤ ਸਾਰੇ ਫਿਰੌਤੀਆਂ ਲੈ ਰਿਹਾ, ਕਈ ਵੱਡੇ ਲੋਕਾਂ ਤੇ ਹਮਲੇ ਹੋ ਰਹੇ ਆ। ਪਰ ਇਹ ਜਿਹੜਾ ਬੜਾ ਅਜੀਬ ਲੱਗਦਾ ਹੈ ਕਿ ਜਦੋਂ ਇਸ ਤਰ੍ਹਾਂ ਦਾ ਜਿਹੜਾ ਇਲਜ਼ਾਮ ਹੈ ਉਹ ਲਾਇਆ ਜਾਂਦਾ ਤੇ ਇਹ ਹੁਣ ਮਤਲਬ ਇਹਦੇ ਪਿੱਛੇ ਕੀ ਚੱਲ ਰਿਹਾ, ਇਹ ਇੱਕ ਮਤਲਬ ਬੜਾ ਹੀ ਚਿੰਤਾਜਨਕ ਵਿਸ਼ਾ ਹੈ ਜਾਂ ਭਾਰਤ ਸਰਕਾਰ ਦਾ ਜਦੋਂ ਇਹਦੇ ਤੇ ਰਿਐਕਸ਼ਨ ਆਉਂਦਾ ਹੈ ਤੇ ਉਹਦੇ ਤੇ ਪਤਾ ਲੱਗੇਗਾ ਕਿ ਇਸ ਨੂੰ ਕਿਵੇਂ ਲਿਆ ਜਾਂਦਾ ਹੈ।
ਸਰ, ਜੇ ਜਿਵੇਂ ਤੁਸੀਂ ਰਿਐਕਸ਼ਨ ਦੀ ਗੱਲ ਕੀਤੀ ਹੈ, Canada ਸਰਕਾਰ ਜਾਂ ਭਾਰਤ ਸਰਕਾਰ ਦਾ ਹੁਣ ਤੱਕ ਦਾ ਕੀ ਰਿਐਕਸ਼ਨ ਹੈ ਇਸ ਤੇ?
ਭਾਰਤ ਸਰਕਾਰ ਦਾ ਅਜੇ ਤੱਕ ਇਹਦੇ ਤੇ ਜਿਹੜਾ ਅਫੀਸ਼ੀਅਲ ਰਿਐਕਸ਼ਨ ਤਾਂ ਨਹੀਂ ਆਇਆ, ਪਰ ਅਖਬਾਰ ਨੇ ਦਾਅਵਾ ਕੀਤਾ ਕਿ ਉਹਨਾਂ ਨੇ ਜਿਹੜੀ Canada ਦੇ ਵਿੱਚ ਇੰਡੀਅਨ ਐਮਬੈਸੀ ਹੈ ਉਹਨਾਂ ਦੇ ਨਾਲ ਸੰਪਰਕ ਕੀਤਾ ਸੀ, ਉਹਨਾਂ ਨੇ ਕੋਈ ਵੀ ਇਸ ਦੇ ਉੱਤੇ ਆਪਣਾ ਪ੍ਰਤੀਕਰਮ ਜਿਹੜਾ ਹੈ ਨਹੀਂ ਦਿੱਤਾ। ਆਮ ਤੌਰ ਤੇ ਜਦੋਂ ਇਸ ਤਰ੍ਹਾਂ ਦੀਆਂ ਰਿਪੋਰਟਾਂ ਛਪਦੀਆਂ ਹੈ ਤਾਂ ਜਿਹੜੀ ਭਾਰਤ ਦੇ ਵਿਦੇਸ਼ ਮੰਤਰਾਲੇ ਦੀ ਹਫ਼ਤਾਵਾਰੀ ਬਰੀਫਿੰਗ ਹੁੰਦੀ ਹੈ, ਉਸ ਬਰੀਫਿੰਗ ਦੇ ਵਿੱਚ ਇਸ ਤਰ੍ਹਾਂ ਦੇ ਸਵਾਲ ਆਉਂਦੇ ਆ। ਸੋ ਉਸ ਤੇ ਆਪਾਂ ਨਜ਼ਰ ਰੱਖਾਂਗੇ ਕਿ ਜਦੋਂ ਜੇ ਇਸ ਤਰ੍ਹਾਂ ਦਾ ਸਵਾਲ ਆਉਂਦਾ ਜਾਂ ਇਸ ਤਰ੍ਹਾਂ ਦਾ ਕੋਈ ਰਿਐਕਸ਼ਨ ਆਉਂਦਾ ਹੈ ਜਾਂ ਇਸ ਨੂੰ ਇੱਕ ਮੀਡੀਆ ਦੀ ਰਿਪੋਰਟ ਸਮਝ ਕੇ ਇਗਨੋਰ ਕਰ ਦਿੱਤਾ ਜਾਂਦਾ, ਕਿਉਂਕਿ ਗਲੋਬਲ ਮੇਲ ਦੇ ਵਿੱਚ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਖਬਰਾਂ ਜਿਹੜੀਆਂ ਉਹ ਛਪਦੀਆਂ ਰਹੀਆਂ, ਕਿਉਂਕਿ ਜਿਹੜੀ Canada ਦੀ ਜਸਟਿਨ ਟਰੂਡੋ ਸਰਕਾਰ ਸੀ ਉਹਨੇ ਆਪਣਾ ਇੱਕ ਜਦੋਂ ਹਰਦੀਪ ਸਿੰਘ ਨਿੱਜਰ ਦਾ ਮਰਡਰ ਹੁੰਦਾ ਹੈ ਉਸ ਤੋਂ ਬਾਅਦ ਉਹਨਾਂ ਨੇ ਜਿਸ ਤਰੀਕੇ ਦੇ ਇਲਜ਼ਾਮ ਲਾਏ ਔਰ ਭਾਰਤ ਉਹਨਾਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੋਣ ਤੋਂ ਇਨਕਾਰ ਕਰਦਾ ਰਿਹਾ, ਪਰ ਇਹਦੇ ਬਾਵਜੂਦ ਉਹ ਇਲਜ਼ਾਮ ਲਾਉਂਦੇ ਰਹੇ। ਤੇ ਇਹ ਸੋ ਉਹਨਾਂ ਵੱਲੋਂ ਅਜੇ ਤੱਕ ਭਾਰਤ ਸਰਕਾਰ ਵੱਲੋਂ ਕੋਈ ਇਸ ਮਾਮਲੇ ਇਹ ਜਿਹੜੀ ਰਿਪੋਰਟ ਛਪੀ ਹੈ ਇਹਦੇ ਬਾਰੇ ਅਜੇ ਕੋਈ ਰਿਐਕਸ਼ਨ ਜਿਹੜਾ ਹੈ ਉਹ ਨਹੀਂ ਆਇਆ।
ਤੇ ਸਰ Canada ਸਰਕਾਰ ਦਾ ਕੀ ਰਿਐਕਸ਼ਨ ਹੈ?
Canada ਸਰਕਾਰ ਦਾ ਵੀ ਉਹਨਾਂ ਨੇ ਕਿਹਾ ਕਿ ਮਾਰਕ ਕਾਰਨੀ ਦੇ ਦਫ਼ਤਰ ਦੇ ਉੱਤੇ ਦਫ਼ਤਰ ਦੇ ਵਿੱਚ ਉਹਨਾਂ ਨੇ ਕੋਈ ਇਸ ਤਰ੍ਹਾਂ ਦਾ ਇਹਦੇ ਉੱਤੇ ਕੋਈ ਜਿਹੜੀ ਹੈ ਕੋਈ ਪ੍ਰਤੀਕਰਮ ਨਹੀਂ ਦਿੱਤਾ ਹੈ। ਤੇ ਪਰ ਹਾਂ ਇਹ ਜ਼ਰੂਰ ਹੈ ਕਿ ਜਿਹੜਾ BC ਦਾ ਪ੍ਰੀਮੀਅਰ ਹੈ ਐਬੀ, ਉਹਦੇ ਬਿਆਨਾਂ ਦਾ ਜਿਹੜਾ ਹੈ ਇਸ਼ਾਰਾ ਉਹਨੂੰ ਲੈ ਕੇ ਉਸ ਦੀ ਮਤਲਬ ਉਹਨੂੰ ਬੇਸ ਬਣਾ ਕੇ ਜਿਹੜੀ ਹੈ ਉਹ ਗੱਲਬਾਤ ਜਿਹੜੀ ਹੈ Canada ਦੇ ਐਂਗਲ ਤੋਂ ਪੇਸ਼ ਕੀਤੀ ਜਾ ਰਹੀ ਹੈ। ਔਰ ਉਹਨਾਂ ਬਿਆਨਾਂ ਦੇ ਵਿੱਚ ਐਬੀ ਨੇ ਕਿਹਾ ਸੀਗਾ ਕਿ ਇੱਕ ਅਪਰਾਧਿਕ ਪ੍ਰਕਿਰਿਆ ਚੱਲ ਰਹੀ ਹੈ ਔਰ ਭਾਰਤ ਦੀ ਜਿਹੜੀ ਕੇਂਦਰੀ ਸਰਕਾਰ ਹੈ ਵੀ ਇਹਦੇ ਨਾਲ ਜਿਹੜੀ ਸਾਂਝੀ ਚਿੰਤਾ ਔਰ ਮਸਲਿਆਂ ਦੇ ਨਾਲ ਸੰਪਰਕ ਵਿੱਚ ਹੈ। ਔਰ ਇਹ ਕਿਹਾ ਗਿਆ ਸੀਗਾ ਕਿ ਐਬੀ ਨੇ ਐਕਚੁਅਲੀ ਉਦੋਂ ਇਹ ਕਿਹਾ ਸੀਗਾ ਕਿ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਹੋਣ ਦੇ ਨਾਤੇ ਮਤਲਬ ਜਿਹੜਾ Canada ਦੇ ਸੂਬੇ ਦਾ ਮੁੱਖ ਮੰਤਰੀ ਹੁੰਦਾ ਉਹਨੂੰ ਪ੍ਰੀਮੀਅਰ ਕਹਿੰਦੇ ਹੈ। ਸੋ ਉਹਨਾਂ ਨੇ ਇਹ ਮਾਮਲਾ ਉਦੋਂ ਫੈਡਰਲ ਸਰਕਾਰ ਜਿਹੜੀ ਕੇਂਦਰੀ ਸਰਕਾਰ ਹੈ Canada ਦੀ ਉਸ ਦੇ ਨਾਲ ਇਹ ਮਾਮਲਾ ਚੱਕਿਆ ਸੀਗਾ ਤੇ ਉਹਨਾਂ ਦਾ ਇਹ ਦਾਅਵਾ ਹੈ ਕਿ Canada ਸਰਕਾਰ ਜਿਹੜੀ ਹੈ ਭਾਰਤ ਸਰਕਾਰ ਦੇ ਨਾਲ ਇਸ ਮਾਮਲੇ ਤੇ ਗੱਲਬਾਤ ਕਰ ਰਹੀ ਹੈ।
ਸਰ ਜੇ ਆਪਾਂ ਮੰਨ ਕੇ ਚਲੋ ਇਹਨਾਂ ਇਲਜ਼ਾਮਾਂ ਨੂੰ ਦੇਖੀਏ ਤਾਂ ਇਹ ਕੋਈ ਛੋਟੇ ਇਲਜ਼ਾਮ ਨਹੀਂ ਹੈਗੇ, ਬੜੇ ਗੰਭੀਰ ਇਲਜ਼ਾਮ ਨੇ। ਤੇ ਇਸ ਪਿੱਛੇ ਤੁਸੀਂ ਕੀ ਸਿਆਸਤ ਕੀ ਦੇਖਦੇ ਜੇ ਇਹਨਾਂ ਇਲਜ਼ਾਮਾਂ ਬਾਰੇ?
ਦੇਖੋ, ਦੋ ਗੱਲਾਂ ਇਹਦੇ 'ਚ ਨਾ। ਦੇਖੋ, ਉੱਥੇ ਵਾਰਦਾਤਾਂ ਤਾਂ ਹੋਈਆਂ ਜਿਹੜੀਆਂ, ਜਿਵੇਂ 28 ਜੂਨ 2023 ਨੂੰ ਸਰੀ ਦੇ ਵਿੱਚ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਹੀ ਹਰਦੀਪ ਸਿੰਘ ਨਿੱਜਰ ਦਾ ਮਰਡਰ ਹੁੰਦਾ ਹੈ। ਉਹਦੇ ਵਿੱਚ ਜਿਹੜੇ ਚਾਰ ਬੰਦੇ ਫੜੇ ਗਏ ਸੀਗੇ, ਉਹ ਚਾਰੋਂ ਇੰਡੀਅਨ ਹੈਗੇ ਆ। ਭਾਵੇਂ ਕਿ ਉਦੋਂ ਜਸਟਿਨ ਟਰੂਡੋ ਨੇ ਕਿਹਾ ਸੀਗਾ ਕਿ ਜੀ ਇਹਦੇ ਵਿੱਚ ਇੰਡੀਅਨ ਏਜੰਟਸ ਸ਼ਾਮਲ ਸੀਗੇ, ਪਰ ਭਾਰਤ ਸਰਕਾਰ ਨੇ ਇਹ ਬਿਲਕੁਲ ਇਸ ਜਿਹੜੀ ਦਾਅਵੇ ਨੂੰ ਰੱਦ ਕੀਤਾ ਸੀਗਾ। ਤੇ ਹੋਰ ਵੀ ਬਾਅਦ ਚ ਕਈ ਦਾਅਵੇ ਹੁੰਦੇ ਰਹੇ ਤੇ ਇਹ ਅਮਰੀਕਾ ਦੇ ਵਿੱਚ ਇੱਕ ਦਾਅਵਾ ਹੋਇਆ ਕਿ ਉੱਥੇ ਜਿਹੜਾ ਹੈ ਗੁਰਪਤਵੰਤ ਪੰਨੂ ਨੂੰ ਮਾਰਨ ਦੀ ਕੋਸ਼ਿਸ਼ ਹੋਈ ਹੈ। ਤੇ ਇਸੇ ਤਰ੍ਹਾਂ ਪਾਕਿਸਤਾਨ ਦੇ ਵਿੱਚ ਵੀ ਕੁਝ ਲੋਕਾਂ ਨੇ ਇਲਜ਼ਾਮ ਲਾਏ ਸੀਗੇ ਕਿ ਭਾਰਤ ਸਰਕਾਰ ਜਿਹੜੇ ਭਾਰਤ ਦੇ ਵਿਰੋਧੀ ਲੋਕ ਨੇ, ਜਿਨ੍ਹਾਂ ਨੂੰ ਭਾਰਤ ਸਰਕਾਰ ਅੱਤਵਾਦੀ ਮੰਨਦੀ ਹੈ, ਉਹਨਾਂ ਨੂੰ ਐਲੀਮੀਨੇਟ ਕਰਨ ਵਾਸਤੇ ਜਿਹੜੀ ਹੈ ਕੋਈ ਇੱਕ ਵਾਇਲੈਂਟ ਮੁਹਿੰਮ ਜਿਹੜੀ ਹੈ ਸਰਕਾਰ ਚਲਾ ਰਹੀ ਹੈ। ਪਰ ਭਾਰਤ ਸਰਕਾਰ ਨੇ ਇਹਨੂੰ ਕਦੇ ਵੀ ਇਸ ਤਰ੍ਹਾਂ ਦੇ ਦਾਅਵਿਆਂ ਨੂੰ ਜਿਹੜਾ ਹੈ ਉਹ ਮਾਨਤਾ ਨਹੀਂ ਦਿੱਤੀ। ਉਹਨਾਂ ਨੇ ਇਸ ਤਰ੍ਹਾਂ ਦੇ ਦਾਅਵਿਆਂ ਨੂੰ ਹਮੇਸ਼ਾ ਰੱਦ ਕੀਤਾ ਹੈ। ਔਰ ਕਈ ਵਾਰ ਜਿਹੜੀਆਂ Canada ਦੇ ਵਿੱਚ ਜਿਹੜੀਆਂ ਘਟਨਾਵਾਂ ਹੁੰਦੀਆਂ, ਚਾਹੇ ਉਹ ਨਿੱਜਰ ਦਾ ਕੇਸ ਹੈ, ਚਾਹੇ ਉਹ ਇੱਕ ਮਰਡਰ ਹੋਰ ਹੋਇਆ ਸੀਗਾ ਉਦੋਂ, ਉਹ ਵੀ ਉਹਦੇ ਜਿਹੜੀ ਇੱਕ ਪ੍ਰੋ ਖਾਲਿਸਤਾਨੀ ਐਕਟਿਵਿਸਟ ਸੀਗਾ, ਉਸ ਦਾ ਇੱਕ ਮਰਡਰ ਹੋਇਆ ਸੀਗਾ। ਸੋ ਦੋ ਕਤਲ ਹੋਣ ਤੋਂ ਬਾਅਦ ਜਿਹੜਾ ਹੈ ਉਹ Canada ਦੇ ਜਿਹੜੇ ਸਿੱਖ ਆਰਗੇਨਾਈਜੇਸ਼ਨਸ ਹੈਗੀਆਂ, ਉਹ ਸਿੱਧੇ ਤੌਰ ਤੇ ਇਸੇ ਤਰ੍ਹਾਂ ਦੇ ਇਲਜ਼ਾਮ ਲਗਾਉਂਦੀਆਂ ਨੇ। ਜਿਹੜੀਆਂ ਪ੍ਰੋ ਖਾਲਿਸਤਾਨੀ ਸੰਗਠਨ ਨੇ, ਉਹ ਕਹਿੰਦੇ ਨੇ ਕਿ ਉਹਨਾਂ ਦੇ ਆਗੂਆਂ ਦੀ ਜਾਨ ਨੂੰ ਖਤਰਾ ਹੈ ਔਰ ਉਹਨਾਂ ਭਾਰਤ ਸਰਕਾਰ ਉਹਨਾਂ ਨੂੰ ਮਰਾਉਣਾ ਚਾਹੁੰਦੀ ਹੈ। ਇਹ ਦੋਸ਼, ਇਸ ਤਰ੍ਹਾਂ ਦੇ ਇਲਜ਼ਾਮ ਇਹ ਲੱਗਦੇ ਰਹੇ ਹੈ, ਪਰ ਇਹ ਨਾ ਕਿਤੇ ਸਾਬਤ ਹੋਏ ਹੈ, ਨਾ ਇਹ ਜਿਹੜਾ ਹੈ ਕਿਸੇ ਕੋਰਟ ਦੇ ਵਿੱਚ ਹੁਣ ਤੱਕ ਇਹ ਗੱਲ ਪ੍ਰੂਵ ਹੋਈ ਹੈ। ਤੇ ਇਹ ਦੋਸ਼ ਲੱਗ ਜਾਂਦੇ ਆ ਤੇ ਭਾਰਤ ਸਰਕਾਰ ਉਹਨਾਂ ਨੂੰ ਹਮੇਸ਼ਾ ਰੱਦ ਕਰਦੀ ਹੈ। ਸੋ ਇਹ ਵੀ ਹੁਣ ਇੱਕ ਮਤਲਬ ਤੱਥ ਤਾਂ ਹੈਗਾ ਹੀ ਹੈ ਕਿ ਜਿਹੜਾ ਲਾਰੈਂਸ ਬਿਸ਼ਨੋਈ ਹੈ, ਉਹ ਭਾਰਤ ਦੀ ਜੇਲ੍ਹ 'ਚ ਬੰਦ ਹੈ, ਉਹ ਜੇਲ੍ਹ 'ਚ ਬੈਠਾ ਹੀ ਗੈਂਗ ਚਲਾਈ ਜਾ ਰਿਹਾ, ਔਰ ਉਹਦਾ ਜਿਹੜਾ ਦੂਜਾ ਸਾਥੀ ਹੈ ਗੋਲਡੀ ਬਰਾੜ, ਉਹ Canada ਦੇ ਵਿੱਚ ਹੈ। ਉਹ Canada ਦੇ ਵਿੱਚ ਵਾਰਦਾਤਾਂ ਉੱਥੇ ਬੈਠਾ ਗੈਂਗ ਨੂੰ ਚਲਾਈ ਜਾ ਰਿਹਾ, ਉੱਥੋਂ ਵਾਰਦਾਤਾਂ ਕਰਵਾਈ ਜਾ ਰਿਹਾ। ਪਰ ਪਿਛਲੇ ਦਿਨਾਂ ਦੇ ਵਿੱਚ ਇਹ ਵੀ ਖਬਰ ਆਈ ਸੀਗੀ ਕਿ ਜਿਹੜਾ ਲਾਰੈਂਸ ਬਿਸ਼ਨੋਈ ਹੈ ਔਰ ਗੋਲਡੀ ਬਰਾੜ ਹੈ, ਉਹਦੇ ਵਿੱਚ ਆਪਸ ਦੇ ਵਿੱਚ ਜਿਹੜਾ ਹੈ ਉਹ ਉਹਨਾਂ ਦੀ ਮਤਲਬ ਧੜੇਬੰਦੀ ਹੋ ਗਈ ਸੀ, ਉਹ ਅੱਡ ਅੱਡ ਹੋ ਗਏ ਸੀਗੇ। ਉਹਨਾਂ ਨੇ ਈਵਨ ਇੱਕ ਦੂਜੇ ਦੇ ਬੰਦੇ ਮਾਰਨੇ ਵੀ ਸ਼ੁਰੂ ਕਰ ਦਿੱਤੇ ਸੀਗੇ। ਕਈ ਮਰਡਰ, ਤਿੰਨ ਮਰਡਰ ਅਸੀਂ ਪਿਛਲੇ ਸਮੇਂ ਦੇ ਵਿੱਚ ਰਿਪੋਰਟ ਕੀਤਾ ਸੀਗਾ ਕਿ 3 ਮਰਡਰ ਉਹਦੇ ਉਹ ਇੱਕ ਦੂਜੇ ਦੇ ਕਰ ਚੁੱਕੇ ਸੀਗੇ। ਸੋ ਇਹ ਹੁਣ ਜਿਹੜੀ ਧੜੇਬੰਦੀ ਹੈ, ਇਸ ਧੜੇਬੰਦੀ ਦੇ ਵਿੱਚ ਕਿਹੜਾ ਕਿੱਧਰ ਖੜਾ, ਇਹ ਵੀ ਹੁਣ ਦੇਖਣ ਵਾਲੀ ਗੱਲ ਹੋ ਗਈ
ਬਿਲਕੁਲ,
ਹਨਾ। ਸੋ ਕਈ ਗੱਲਾਂ ਇਹਦੇ 'ਚ ਹੈਗੀਆਂ, ਪਰ ਸਿੱਖ ਆਰਗੇਨਾਈਜੇਸ਼ਨ ਇਸ ਤਰ੍ਹਾਂ ਦੇ ਇਲਜ਼ਾਮ ਵੀ ਲਾਉਂਦੀਆਂ ਰਹੀਆਂ, ਜਿਹਦੇ ਕਰਕੇ ਇਹਨਾਂ ਨੂੰ ਇਹ ਇਲਜ਼ਾਮਾਂ ਨੂੰ ਹਵਾ ਮਿਲਦੀ ਹੈ ਤੇ Canada ਦੀ ਸਰਕਾਰ ਜਿਹੜੀ ਹੈ ਉਹ ਵੀ ਇਸ ਤਰ੍ਹਾਂ ਦੇ ਇਲਜ਼ਾਮ ਲਾਉਂਦੀ ਰਹੀ ਹੈ। ਪਰ ਭਾਰਤ ਸਰਕਾਰ ਹਮੇਸ਼ਾ ਇਹਨਾਂ ਨੂੰ ਰੱਦ ਕਰਦੀ ਰਹੀ ਹੈ। ਦਰਅਸਲ ਹੁੰਦਾ ਕੀ ਹੈ ਕਿ ਜਦੋਂ ਵੀ ਕੋਈ ਨਾ ਭਾਰਤ ਔਰ Canada ਦਾ ਡਿਪਲੋਮੈਟਿਕ ਸੰਬੰਧ ਬਹਾਲ ਹੋਣ ਦੀਆਂ ਖਬਰਾਂ ਆਉਂਦੀਆਂ ਉਦੋਂ ਇਸ ਤਰ੍ਹਾਂ ਦੀਆਂ ਖਬਰਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ।
ਜੀ,
ਜਿਵੇਂ ਪਿਛਲੇ ਸਮੇਂ ਦੇ ਵਿੱਚ ਜਦੋਂ Canada ਦੇ ਜਿਹੜੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ ਉਹ ਇੰਡੀਆ ਦੇ ਦੌਰੇ ਤੇ ਆਏ ਸੀਗੇ, ਉਦੋਂ ਇਸ ਤਰ੍ਹਾਂ ਦੀਆਂ ਖਬਰਾਂ ਲੱਗਣੀਆਂ ਸ਼ੁਰੂ ਹੋ ਗਈਆਂ ਸੀਗੀਆਂ। ਹੁਣ ਇਹ ਕਿਹਾ ਜਾ ਰਿਹਾ ਕਿ ਭਾਰਤ ਔਰ Canada ਦੇ ਵਿੱਚ ਇੱਕ ਜਿਹੜਾ ਟ੍ਰੇਡ ਐਗਰੀਮੈਂਟ ਹੋਣਾ ਹੈ, ਉਹ ਟ੍ਰੇਡ ਐਗਰੀਮੈਂਟ ਤੋਂ ਪਹਿਲਾਂ ਇਸ ਤਰ੍ਹਾਂ ਦੀਆਂ ਖਬਰਾਂ ਜਿਹੜੀਆਂ ਉਹ ਲੱਗਣੀਆਂ ਸ਼ੁਰੂ ਹੋ ਗਈਆਂ। ਸੋ ਇਹ ਵੀ ਇੱਕ ਜਿਹੜੀ ਤੁਸੀਂ ਪੋਲਿਟਿਕਸ ਦੀ ਗੱਲ ਕਰ ਰਹੇ ਹੋ ਕਿ ਇਹਦੇ ਪਿੱਛੇ ਕੀ ਹੈ ਸੋ ਇਸ ਪਿੱਛੇ ਜਿਹੜੇ ਕੁਝ ਲੋਕ ਨਹੀਂ ਚਾਹੁੰਦੇ ਕਿ ਭਾਰਤ ਔਰ Canada ਦੇ ਡਿਪਲੋਮੈਟਿਕ ਸੰਬੰਧ ਚੰਗੇ ਹੋਣ, ਉਹ ਵੀ ਇਸ ਤਰ੍ਹਾਂ ਦੀਆਂ ਖਬਰਾਂ ਨੂੰ ਜਿਹੜਾ ਹੈ ਪਲਾਂਟ ਕਰਦੇ ਹੋ ਸਕਦੇ ਆ ਸੋ ਮਤਲਬ ਖਬਰ ਦੀ ਟਾਈਮਿੰਗ ਕੀ ਹੈ, ਉਦੋਂ ਕੀ ਹੋ ਰਿਹਾ ਹੈ ਇਹ ਵੀ ਇਸ ਮਾਮਲੇ ਦੇ ਵਿੱਚ ਦੇਖਣਾ ਬਣਦਾ ਹੈ।
ਜੀ, ਜੀ। ਜੀ, ਜੀ।
ਸੋ ਇਹ ਹੁਣ ਜਿਹੜੀ ਇਹ ਪੂਰੀ ਰਿਪੋਰਟ ਹੈ, ਇਹਦੀ ਅਸੀਂ ਇਹਨਾਂ ਤੱਥਾਂ ਦੀ ਪੁਸ਼ਟੀ ਤਾਂ ਨਹੀਂ ਕਰਦੇ, ਪਰ ਕਿਉਂਕਿ ਇਹ Canada ਦਾ ਇੱਕ ਬਹੁਤ ਵੱਡਾ ਅਖਬਾਰ ਹੈ, ਨੈਸ਼ਨਲ ਅਖਬਾਰ ਹੈ ਉੱਥੇ ਦਾ, ਵੱਲੋਂ ਇਹ ਦਾਅਵਾ ਕੀਤਾ ਗਿਆ ਤੇ ਅਸੀਂ ਇਸ ਦਾਅਵੇ ਦੀ ਪੁਸ਼ਟੀ ਤਾਂ ਨਹੀਂ ਕਰਦੇ, ਔਰ ਜੋ ਭਾਰਤ ਸਰਕਾਰ ਦਾ ਰਿਐਕਸ਼ਨ ਆਏਗਾ ਅਸੀਂ ਉਸ ਨੂੰ ਵੀ ਫਿਰ ਐਡ ਕਰਾਂਗੇ ਇਹਦੇ ਤੇ।
ਅੱਗੇ ਦੇਖਾਂਗੇ ਸਰ ਕਿ ਇਹ ਰਿਪੋਰਟਾਂ ਤੇ ਕੋਈ ਕਾਰਵਾਈ ਹੁੰਦੀ ਹੈ ਜਾਂ ਫਿਰ ਰਿਪੋਰਟਾਂ ਰਿਪੋਰਟਾਂ ਹੀ ਰਹਿ ਜਾਂਦੀਆਂ ਨੇ। ਜਾਣਕਾਰੀ ਬਹੁਤ ਬਹੁਤ ਸ਼ੁਕਰੀਆ।
ਸ਼ੁਕਰੀਆ ਜੀ।